ਪਿਛਲੇ 7 ਮਹੀਨੇ ਦੇ ਵਿੱਚ 19 ਮੁਕਾਬਲੇ ਹੋਏ। ਹਰ ਮੁਕਾਬਲੇ ਦੀ ਕੋਈ ਕਹਾਣੀ ਆ ਤੇ ਆਪਾਂ ਹਥਿਆਰ ਰਿਕਵਰ ਕਰਨ ਗਏ ਗੋਲੀ ਚੱਲ ਗਈ। ਇਹ ਜਿਹੜਾ ਲੋਕਾਂ ਦੇ ਵਿੱਚ ਜਿਹੜਾ ਪ੍ਰਭਾਵ ਡੰਗਾ ਨਹੀਂ ਜਾਣਾ ਚਾਹੀਦਾ ਤੇ ਕੋਰਟ ਆ, ਅਦਾਲਤਾਂ માં ਸਾਰੇ ਫੈਸਲੇ ਕਰਦੀ। ਉਹ ਜਦੋਂ ਬਣੇ ਆ ਤੇ ਸਜ਼ਾ ਕੋਰਟ ਅਦਾਲਤ ਹੀ ਦਵੇ। ਭਾਵੇਂ ਕਿ ਜੋ ਵਿਸ਼ੇ ਹੋਇਆ ਅੰਮੋਰ ਦੇ ਵਿੱਚ ਜੋ ਸਾਡੇ ਇੱਕ ਭਰਾ ਦਾ ਕਤਲ ਹੋਇਆ ਬਹੁਤ ਮੰਦਭਾਗ ਨਹੀਂ ਹੋਣਾ ਚਾਹੀਦਾ। ਅੰਮ੍ਰਿਤਸਰ ਦੇ ਵਿੱਚ ਇੱਕ ਸਾਬਕਾ ਅਕਾਲੀ ਸਰਪੰਚ ਨੂੰ ਮਾਰਿਆ ਗਿਆ ਔਰ ਅਜੇ ਤੱਕ ਉਹਦੇ ਜਦ ਤੱਕ ਮੈਨੂੰ ਜਾਣਕਾਰੀ ਆ ਵੀ ਕਾਤਲ ਪੜਿਆ ਨਹੀਂ ਗਿਆ ਭਾਵੇਂ ਉਹ ਗਵੰਡੀ ਆ ਲਾ ਇਨ ਆਰਡਰ ਨੂੰ ਰੱਖਣਾ ਸਰਕਾਰ ਦਾ ਕੰਮ ਆ ਪਿਛਲੇ 7ਵੇਂ ਨਿਆਂ ਦੇ ਵਿੱਚ 19 ਮੁਕਾਬਲੇ ਹੋਏ ਆ ਦੋ ਮੁੰਡੇ ਹੁਣ ਉੱਥੇ ਉਹਨਾਂ ਦੇ ਪਰਿਵਾਰ ਜਿਵੇਂ ਕਹਿ ਰਿਹਾ ਇਹ ਚੀਜ਼ਾਂ ਨਹੀਂ ਹੋਣ ਜਾਂਦੀ ਇਹ ਪੰਜਾਬ ਵੀ ਇਵੇਂ ਦਾ ਨਹੀਂ ਆ ਵਰਨਤ ਸਾਹਿਬ ਆਜਾਏ ਸੀ ਇਥੇ ਸੱਚੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪਾਵਨ ਦਕਤਰ ਤਖਤ ਸ਼੍ਰੀ ਕੇਸਗੜ ਸਾਹਿਬ ਦੇ ਨਤਮਸਤਕ ਹਾਂ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਪਾਵਨ ਸਥਾਨ ਗੁਰਦੁਆਰਾ ਸ਼੍ਰੀ ਸ਼ੀਸ਼ਗੰਜ ਸਾਹਿਬ ਦੇ ਨਤਮਸਤਕ ਹਾਂ ਤੋਂ ਬੜੇ ਚੰਗੇ ਬੋਲ ਦੇ ਵਿੱਚ ਗੱਲਬਾਤ ਆਈਆਂ ਉਹਦੇ ਵਿੱਚ ਜਵੇਂ ਸ਼ਤਾਬਦੀ ਆ ਰਹੀ ਆ 350 ਸਾਲਾਂ ਕਿ 350 ਸਾਲਾਂ ਸ਼ਤਾਬਦੀ ਨੂੰ ਪੂਰੇ ਦੇਸ਼ ਦੇ ਵਿੱਚ ਔਰ ਸਾਰੇ ਸੰਸਾਰ ਦੇ ਵਿੱਚ ਚੰਗੇ ਤਰੀਕੇ ਨਾਲ ਮਨਾਇਆ ਜਾਵੇ ਜੋ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸਿਧਾਂਤ ਹੈਗਾ ਵਾ ਮਨੁੱਖੀ ਅਧਿਕਾਰਾਂ ਦੀ ਗੱਲ ਪਰਧਾਰਮਿਕ ਆਜ਼ਾਦੀ ਤੇ ਤਿਲਕ ਜੰਜੂ ਰਾਖਾ ਪ੍ਰਵਤਾंका ਤੀਨੋਂ ਵੱਡੋ ਕਲੂ ਮੈਂ ਸਾਕਾ ਧਰਮ ਹਿਤ ਸਾਕਾ ਜਨ ਕੀ ਅਸੀਸ ਦਿਆ ਪਰ ਸਿਰ ਨਦੀਆ ਜੋ ਗੁਰੂ ਪਾਤਸ਼ਾਹ ਨੇ ਧਾਰਮਿਕ ਆਜ਼ਾਦੀ ਦੇ ਸਿਧਾਂਤਾਂ ਨੂੰ ਦੁਨੀਆਂ ਦੇ ਵਿੱਚ ਬਰਕਰਾਰ ਕਰਵਾਉਂਦਿਆਂ ਤਿਲਕ ਤੇ ਜੰਜੂ ਦੀ ਰਾਖੀ ਦੀ ਸ਼ਾਦ ਦਿੱਤੀ ਉਹ ਰਾਜਪਾਲ ਸਾਹਿਬ ਨੇ ਚੰਗੀ ਗੱਲ ਬਾਤ ਕੀਤੀ ਵੀ ਮੈਂ ਪਹਿਲਾਂ ਵੀ ਇੱਥੇ ਸੱਚੇ ਪਾਤਸ਼ਾਹ ਨੂੰ ਨਾਮ ਅਸਤਕਾਂ ਤੇ ਜਿਹੜੀ ਸ਼ਤਾਬਦੀ ਆ ਰਹੀ ਹੈ ਮੈਂ ਉਹਨਾਂ ਨੂੰ ਸੁਝਾਅ ਦਿੰਦਾ ਕਿ ਸਰਕਾਰ ਜਿਹੜੀ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਸਹਿਯੋਗ ਨਾਲ ਬਣਾਵੇ ਕਿਉਂਕਿ ਪਿਛਲੇ ਦਿਨੀ ਇੱਕ ਬੜੀ ਹਾਸਲ ਹੋਈ ਨਹੀਂ ਦੀ ਗੱਲ ਹੋਈ ਸੀ ਕਿ ਸਰਕਾਰ ਨੇ ਇੱਕ ਇਸ਼ਤਿਹਾਰ ਜਾਰੀ ਕੀਤਾ ਸ਼ਤਾਬਦੀ ਦੇ ਸੁਝਾਅ ਲੈਣ ਦਾ ਜਮੋਰ ਬਾਅਦ ਵਿੱਚ ਉਹ ਫੋਟੋ ਦੇ ਉੱਤੇ ਇਹਨਾਂ ਨੂੰ ਸਪਸ਼ਟੀ ਕਰ ਦੇਣਾ ਪਿਆ ਤੋਂ ਸਿੱਖ ਰਵੈਤਾ ਕੀ ਆ ਸਿੱਖ ਟ੍ਰੈਡੀਸ਼ਨਾਂ ਕੀ ਆ ਕਿਸ ਤਰੀਕੇ ਦੇ ਨਾਲ ਇਹ ਸਾਰੇ ਧਾਰਮਿਕ ਪ੍ਰੋਗਰਾਮ ਹੋਣੇ ਹੁੰਦੇ ਆ ਇਦੇ ਲਈ ਕਿਉਂਕਿ ਜਿਹੜੀ ਸਾਡੀ ਨਮੈਂਦਾ ਜਮਾਤ ਆ ਸਿੱਖਾ ਦੀ ਉਹ ਸ਼ਰੂਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ। ਤਾਂ ਉਹਦੀ ਸਲਾਹ ਕਿਉਂਕਿ ਪਹਿਲਾਂ ਵੀ ਸ਼ਤਾਬਦੀਆਂ ਮਨਾਇਆਂ ਗਈਆਂ ਤੇ ਸਰਕਾਰਾਂ ਜਿਹੜੀਆਂ ਅਸੀਂ ਸੈਂਟਰ ਸਰਕਾਰ ਨੇ 550 ਸਾਲਾ ਗੁਰੂ ਨਾਨਕ ਸਾਹਿਬ ਦਾ ਜਦੋਂ ਮਨਾਇਆ ਵਾ ਪ੍ਰਕਾਸ਼ ਦਿਹਾੜਾ। ਉਦੋਂ ਸ਼ਰੂਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਪੂਰਾ ਸਹਿਯੋਗ ਕੀਤਾ ਗਿਆ। ਤੋਂ ਹੁਣ ਪੰਜਾਬ ਸਰਕਾਰ ਨੂੰ ਵੀ ਜਸ਼ਤਾਬਦੀ ਤੇ ਪਹਿਲੀ ਗੱਲ ਤੇ ਚੰਗੀ ਤਰ੍ਹਾਂ ਮਨਾਉਣੀ ਚਾਹੀਦੀ ਆ। ਉੱਪਰ ਸਰਕਾਰ ਨੂੰ ਵੀ। ਪਰ ਇਹਦੇ ਵਿੱਚ ਜੋ ਸਿੱਖਾਂ ਦੇ ਨੁਮਾਇੰਦੇ ਜਮਾਦਾਰ ਸ਼ਰੂਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਸਹਿਯੋਗ ਲੈਣਾ ਚਾਹੀਦਾ ਹੈ ਸਲਾਹ ਵੀ ਲੈਣੀ ਚਾਹੀਦੀ ਕਿਉਂਕਿ ਉਹ ਉਹ ਹੀ ਦੱਸ ਸਕਦੇ ਮਰਿਆਦਾ ਕੀ ਹੈ ਦੂਜੀ ਗੱਲ ਉਹ ਇਹੀ ਕਿ ਚਮਕੌਰ ਸਾਹਿਬ ਦੇ ਲਾਗੇ ਇੱਕ ਗੱਤਾ ਫੈਕਟਰੀ ਲੱਗ ਰਹੀ ਮੈਂ ਉਹਨਾਂ ਦੇ ਸਾਹਮਣੇ ਰੱਖਿਆ ਹੈ ਕਿ ਚਮਕੌਰ ਸਾਹਿਬ ਦੇ ਬਾਰੇ ਜੋ ਵੀ ਅੱਲਾ ਯਾਰ ਖਾਹ ਕਹਿੰਦਾ ਹਿੰਦ ਵਿੱਚ ਇੱਕ ਹੀ ਤੀਰਥ ਹੈ ਯਾਤਰਾ ਲਈ ਕਿਟਾਏ ਬਾਪ ਨੇ ਬੇਟੇ ਜਹਾਂ ਖੁਦਾ ਕੇ ਦੀਏ ਉਹ ਪੂਰਾ ਇਲਾਕਾ ਜਿਹੜਾ ਉਹਦਾ ਵਿਰੋਧ ਕਰ ਰਿਹਾ ਉਹ ਸੰਗਤਤ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਆ ਇਹੋ ਜਿਹੜੇ ਪ੍ਰਦੂਸ਼ਣ ਕਰੇ ਉਹ ਨਹੀਂ ਲਗਣੀ ਚਾਹੀਦੀ ਤੇ ਪਾਣੀ ਖਰਾਬ ਹੁੰਦਾ ਆ ਪਰ ਸਾਰੇ ਜਾਣਦੇ ਆ ਕਿ ਪੰਜਾਬ ਦਾ ਪੌਣ ਪਾਣੀ ਬੜਾ ਚੰਗਾ ਵਾ ਤੇ ਪੰਜਾਬ ਦਾ ਪੌਣ ਪਾਣੀ ਚੰਗਾ ਰਹਿਣਾ ਚਾਹੀਦਾ ਸਾਫ ਸੁਥਰਾ ਰਹਿਣਾ ਚਾਹੀਦਾ ਇਹਦੇ ਲਈ ਉਹਨਾਂ ਨਾਲ ਗੱਲਬਾਤ ਕੀਤੀ ਉਹਨਾਂ ਨੇ ਚੰਗੀ ਤਰ੍ਹਾਂ ਸੁਨੇਆ ਤੇਜੀ ਗੱਲ ਮੱਤੇਵਾੜੇ ਦੀ ਵੀ ਮੈਂ ਕੀਤੀ ਸੀ ਵੀ ਉੱਥੇ ਬਹੁਤ ਸਾਰੇ ਗਰੀਬ ਦਲਤ ਪਰਿਵਾਰ ਸੜੀਆਂ ਤੋਂ ਰਹਿ ਰਹੇ ਆ ਤੇ ਉਹ ਜਿਹੜੇ ਪਰਿਵਾਰ ਉੱਥੇ ਰਹਿ ਰਹੇ ਆ ਉਹਨਾਂ ਨੂੰ ਤੋਂ ਜਾਣਨਾ ਨਹੀਂ ਚਾਹੀਦਾ ਵੀ ਤੁਸੀਂ ਸਰਕਾਰ ਨਾਲ ਗੱਲਬਾਤ ਕਰੋ ਕਿੱਥੇ ਜਾਣ ਕਿਉਂਕਿ ਪੰਜਾਬ ਦੇ ਬਾਰੇ ਤੇ ਇਹੋ ਕਿਹਾ ਜਾਂਦਾ ਨਾ ਵੀ ਜਿਹਨੂੰ ਕਿਤੇ ਠਾਰ ਨਹੀਂ ਮਿਲਦੀ ਉਹਨੂੰ ਪੰਜਾਬ ਚ ਸਾਰਾ ਮਤਲਬ ਇੱਥੇ ਲੋਕ ਸਹਿਯੋਗ ਕਰਦੇ ਆ ਤੇ ਜਿਹੜੇ ਸਦੀਆਂ ਤੋਂ ਇੱਥੇ ਰਹਿ ਰਹੇ ਆ ਮੱਤੇਵਾੜੇ ਦੀ ਗੱਲ ਆਪਾਂ ਉਹਨਾਂ ਨਾਲ ਕੀਤੀ ਔਰ ਉਹਨਾਂ ਨੇ ਸੁਣੀ ਚੌਥੀ ਗੱਲ ਬੜੀ ਜ਼ਰੂਰੀ ਹੀ ਅੱਜ ਇੰਡੀਅਨ ਐਕਸਪ੍ਰੈਸ ਦੇ ਵਿੱਚ ਰਿਪੋਰਟ ਵੀ ਲੱਗੀ ਹੋਈ ਆ ਪਿਛਲੇ 7 ਮਹੀਨਿਆਂ ਦੇ ਵਿੱਚ 19 ਮੁਕਾਬਲੇ ਹੋਏ ਆ ਔਰ ਹਰ ਮੁਕਾਬਲੇ ਦੀ ਕੋਈ ਕਹਾਣੀ ਆ ਕਿ ਆਪਾਂ ਹਥਿਆਰ ਰਿਕਵਰ ਕਰਨ ਗਏ ਗੋਲੀ ਚੱਲ ਗਈ ਇਹ ਜਿਹੜਾ ਲੋਕਾਂ ਦੇ ਵਿੱਚ ਇਹਦਾ ਪ੍ਰਭਾਵ ਚੰਗਾ ਨਹੀਂ ਜਾਣਾ ਚਾਹੀਦਾ ਤੇ ਕੋਰਟ ਆ ਅਦਾਲਤਾਂ ਵਾਂ ਸਾਰੇ ਫੈਸਲੇ ਕਰਨ ਨੂੰ ਉਹ ਜਦੋਂ ਬਣੇ ਆ ਤੇ ਸਜ਼ਾ ਕੋਰਟ ਅਦਾਲਤ ਹੀ ਦਵੇ ਕਿਸੇ ਨੂੰ ਵੀ ਕਿਸੇ ਦੀ ਇਦਾਂ ਭਾਵੇਂ ਕਿ ਜੋ ਪਿਛੇ ਹੋਇਆ ਅੰਮੋਰ ਦੇ ਵਿੱਚ ਜੋ ਸਾਡੇ ਇੱਕ ਭਰਾ ਦਾ ਕਤਲ ਹੋਇਆ ਬਹੁਤ ਮੰਦ ਭਾ ਨਹੀਂ ਹੋਣਾ ਚਾਹੀਦਾ ਔਰ ਲਾਜ ਨਾਡਰ ਜਿਹੜਾ ਉਹ ਸਰਕਾਰ ਦੇਖੇ ਨਾ ਅੰਮ੍ਰਿਤਸਰ ਦੇ ਵਿੱਚ ਇੱਕ ਸਾਫ ਦਾ ਅਕਾਲੀ ਸਰਪੰਚ ਨੂੰ ਮਾਰਿਆ ਗਿਆ। ਔਰ ਅਜੇ ਤੱਕ ਉਹ ਦੇ ਜਿਤਕ ਮੈਨੂੰ ਜਾਣਕਾਰੀ ਹੈ ਵੀ ਕਾਤਲ ਪੜਿਆ ਨਹੀਂ ਗਿਆ ਭਾਵੇਂ ਉਹ ਗਵੰਡੀ ਆ। ਲਾਅ ਇਨ ਆਰਡਰ ਨੂੰ ਰੱਖਣਾ ਸਰਕਾਰ ਦਾ ਕੰਮ ਆ। ਪਰ ਨਾਲ ਦੀ ਨਾਲ ਜਿਹੜੇ ਪਿਛਲੇ 7 ਮਹੀਨਿਆਂ ਦੇ ਵਿੱਚ 19 ਮੁਕਾਬਲੇ ਹੋਏ ਆ ਦੋ ਮੁੰਡੇ ਹੁਣ ਉੱਤੇ ਉਹਨਾਂ ਦੇ ਪਰਿਵਾਰ ਜਿਵੇਂ ਕਹਿ ਰਿਹਾ ਸੱਚ ਕੀ ਝੂਠ ਕੀ ਸਾਨੂੰ ਨਹੀਂ ਪਤਾ। ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀ। ਪੰਜਾਬ ਇਵੇਂ ਦਾ ਨਹੀਂ ਆ। ਪੰਜਾਬ ਦੇ ਵਿੱਚ ਤੇ ਗੁਰੂ ਸਾਹਿਬ ਦਾ ਫਲਸਫਾ ਹੈਗਾ ਸਭ ਕੋ ਉਮੀਦ ਹਮ ਆਪਣ ਕੀਨਾ ਹਮ ਸਭ ਨਾ ਕਿਸ ਵਤ ਜਿਹੜੇ ਇਦਾਂ ਨਜਾਇਜ਼ ਕਤਲ ਵੀ ਹੋ ਰਹੇ ਆ ਜਿਵੇਂ ਮੋਰ ਦੇ ਵਿੱਚ ਸਾਡੇ ਕਿਸੇ ਦੂਬੀਖ ਦਾ ਹੋਇਆ ਜਿਹੜਾ ਬੜਾ ਪੰਜਾਬ ਦਾ ਪ੍ਰਸਿੱਧ ਇੱਕ ਟੇਲਰ ਹੀ ਬਹੁਤ ਮੰਦ ਭਾਗਾ ਉਹ ਜੋ ਵੀ ਅਸਲੀ ਬੰਦੇ ਹਾਂ ਸਾਹਮਣੇ ਆਉਣੇ ਚਾਹੀਦੇ ਪਰ ਜਿਵੇਂ 7 ਮਹੀਨਿਆਂ ਦੇ ਵਿੱਚ ਉਹ ਗੱਲਾਂ ਬਾਤਾਂ ਪਿਛੇ ਹੋਈਆਂ ਉੰਨੀ ਇਦਾਂ ਹੋ ਗਿਆ ਮੈਂ ਜਦੋਂ ਪਿੰਡਾਂ ਜਾਣਾ ਤੇ ਲੋਕ ਥੋੜਾ ਸਹਿਮੇ ਹੁੰਦੇ ਆ ਉਹ ਵੀ ਉਹਨਾਂ ਨਾਲ ਮੈਂ ਗੱਲਬਾਤ ਕੀਤੀ ਔਰ ਉਹਨਾਂ ਚੰਗੇ ਮਹੌਲੇ ਤੋਂ ਸੁਣੀ ਆ ਫਿਰ ਧਰਮ ਪਰिवर्तन ਦੇ ਮੁੱਦੇ ਤੇ ਰਾਜਪਾਲ ਸਾਹਿਬ ਨੇ ਗੱਲਬਾਤ ਕੀਤੀ ਧਰਮ ਤੇ ਵੇਖੋ ਇਹ ਕਦੀ ਪਰिवर्तन ਨਹੀਂ ਹੁੰਦਾ ਧਰਮ ਤੇ ਆਧ ਸੱਚ ਤੇ ਉਹ ਆਧ ਸੱਚ ਪਰ ਜਿਵੇਂ ਪਿਛੇ ਜੇ ਲਖਨਊ ਦੇ ਵਿੱਚ ਆਲੇ ਦੁਆਲੇ ਗੱਲਾਂ ਆ ਮੈਂ ਲਖਨਊ ਜਾ ਕੇ ਆਇਆ ਕਾਫੀ ਕਿੰਤੀ ਦੇ ਵਿੱਚ ਤੋਂ ਵੋਟਰ ਲਿਸਟਾਂ ਜਦੋਂ ਨਿਕਲੀਆਂ ਤੇ ਕੁਛ ਨਾ ਕੁਛ ਟਿਕ ਹੋ ਰਿਹਾ ਪਰ ਇਕੱਲੇ ਸਿੱਖ ਹੀ ਨਹੀਂ ਆ ਹੋਰ ਵੀ ਲੋਕ ਜਾ ਰਹੇ ਉਹਦੇ ਲਈ ਮਤਲਬ ਇਹੋ ਗੱਲ ਹੋਈ ਕਿ ਆਪਾਂ ਨੂੰ ਪ੍ਰੇਰਣਾ ਇਹੋ ਜਿਹਾ ਇੱਕ ਮਾਹੌਲ ਤਿਆਰ ਕਰਨਾ ਚਾਹੀਦਾ ਵੀ ਐਵੇਂ ਦਾ ਕੁਝ ਵੀ ਨਾ ਹੋਵੇ ਪੰਜਾਬ ਪੰਜਾਬ ਆ ਇਹਨੂੰ ਪੰਜਾਬ ਵਾਂਗ ਹੀ ਲੈਣਾ ਚਾਹੀਦਾ ਧਰਮ ਪ੍ਰਚਾਰਕ ਕਿਤੇ ਕਿਤੇ ਵੱਡਾ ਮੁੱਦਾ ਨਹੀਂ ਹੈ ਜੇ ਦੋਨਾਂ ਨੇ ਚਿੰਤਾ ਜਤਾਈ ਹੈ ਤੁਸੀਂ ਵੀ ਚਿੰਤਾ ਜਤਾਈ ਹੈ ਇਹਨੂੰ ਲੈ ਕੇ ਕਿੱਦਾਂ ਦੇ ਕੰਮ ਕੀਤੇ ਜਾਣਗੇ ਤਾਂ ਕਿ ਧਰਮ ਪ੍ਰਤਾ ਨਾਲ ਸਰਕਾਰ ਕੀ ਕਰੇ ਦੇਖੋ ਮਨੁੱਖੀ ਕੋਈ ਧਰਮ ਕਹਿੰਦਾ ਮੈਂ ਛੱਡਤਾ ਉਤੋਂ ਬਾਅਦ ਵੀ ਉਹ ਦਸਤਾਰ ਸਜਾ ਰਿਹਾ ਉਹ ਪ੍ਰਣਾਮ ਹੀ ਸਿੰਘ ਲਾ ਰਿਹਾ ਕੋਈ ਪ੍ਰੇਮ ਦੇ ਨਾਲ ਕਿਸੇ ਨੂੰ ਆਪਣੇ ਧਰਮ ਚ ਲਿਆ ਰਿਹਾ ਕੋਈ ਗੱਲ ਨਹੀਂ ਆਇਆ ਹੀ ਆ ਪਰ ਜਦੋਂ ਆਪਾਂ ਗੁਰੂ ਤੇਗ ਬਹਾਦਰ ਪਾਸ਼ਾ ਦੀ 350 ਸਾਲਾਂ ਸ਼ਤਾਬਦੀ ਮਨਾ ਰਹੇ ਹੋਈਏ ਉਹ ਵੇਲੇ ਵੀ ਲਾਲਚ ਜਾਂ ਫਿਰ ਡਰ ਇਹਦੇ ਨਾਲ ਧਰਮ ਜਿਹੜਾ ਸੀ ਉਹ ਬਦਲਿਆ ਜਾਂਦਾ ਹੁਣ ਲਾਲਚ ਕਿਉਂਕਿ ਸਟੇਟ ਦਾ ਤਾਂ ਉਦੋਂ ਤੇ ਹੈ ਨਹੀਂ ਔਰੰਗਜ਼ੇਬ ਤੇ ਇਕਤਾਨਾ ਸ਼ਾਹ ਉਦੋਂ ਦਾ ਤੇ ਹੈ ਨਹੀਂ ਹੁਣ ਕੀ ਆ ਵੀ ਹੁਣ ਜਿਵੇਂ ਉਹ ਝੂਠੀਆਂ ਕਰਾਮਾਤਾਂ ਉਹ ਵੀ ਇੱਕ ਡਾਰੀ ਗੱਲ ਉੱਚ ਲੋਕ ਬਰਗਲਾਈ ਜਾਂਦੇ ਆ ਫਿਰ ਲਾਲਚ ਦੀ ਵੀ ਗੱਲ ਕਿਤੇ ਨਾ ਕਿਤੇ ਸਾਹਮਣੇ ਆਉਂਦੀ ਉਹ ਚੀਜ਼ ਗਲਤ ਆ ਸਿੰਘ ਸਰ ਤੁਸੀਂ ਸ਼ਹਿਰ ਦੀ ਸਫਾਈ ਬਾਰੇ ਵੀ ਔਰ ਸਟਰੀਟ ਲਾਈਟਾਂ ਦੀ ਵੀ ਗੱਲ ਕੀਤੀ ਉਹ ਦੱਸੋ ਕੀ ਮਤਲਬ ਹੈ ਉਹ ਤੇ ਵੇਖੋ ਰਾਜਪਾਲ ਸਾਹਿਬ ਦਾ ਮਸਲਾ ਨਹੀਂ ਆ ਉਹ ਤੇ ਇਥੋਂ ਦਾ ਲੋਕਲ ਇਸ਼ੂ ਹੈ ਤਾਂ ਉਹ ਤੇ ਜਦੋਂ ਸ਼ਤਾਬ ਨਹੀਂ ਆ ਰਹੀ ਆ ਤੇ ਸਾਰੇ ਸ਼ਹਿਰ ਵਾਸੀਆਂ ਦਾ ਵੀ ਫਰਜ਼ ਬਣਦਾ ਇਥੋਂ ਦੀ ਨਗਰ ਨਿਗਮ ਦਾ ਬਣਦਾ ਇਥੋਂ ਦੇ ਸਾਰੇ ਪ੍ਰਸ਼ਾਸਨ ਦਾ ਬਣਦਾ ਆਨੰਦਪੁਰ ਸਾਹਾ ਆਨੰਦਪੁਰ आनंदपुर आनंदपुर साहब दिखਣਾ ਚਾਹੀਦਾ ਮੈਂ ਕੱਲ ਆ ਜਦੋਂ ਪੁਲ ਦੇ ਉਤੋਂ ਦੀ ਆ ਰਿਆਂ ਤੇ ਮੈਂ ਨੋਟ ਕੀਤਾ ਵੀ ਘੱਟੋ ਘੱਟ ਸਾਨੂੰ 5 ਮਿੰਟ ਲੱਗੇ ਉਹ ਪੁਲ ਪੂਰਾ ਪਾਰ ਕਰਦੇ ਆ ਉਹ ਪੁਲ ਦੇ ਉਤੇ ਇੰਨੇ ਲੰਬੇ ਨਵੇਂ ਟੋਕੇ ਖੜੇ ਆ ਉਹ ਯਾਰ ਇਹ ਪੁਲ ਜਿਹੜਾ ਵਾ ਮਾਝੇ ਨੂੰ ਜੋੜਦਾ ਦੁਆਬੇ ਨੂੰ ਜੋੜਦਾ ਮਾਲਵੇ ਨੂੰ ਜੋੜਦਾ ਸਤਲੋ ਜਾਂਦਾ ਇਹ ਤੇ ਘੱਟੋ ਘੱਟ ਜਦੋਂ ਨਿਸ਼ਤਾਬ ਦੀ ਆ ਰਹੀ ਆ ਭਾਵੇਂ ਗੱਲ ਛੋਟੀ ਜੀ ਸਰਕਾਰ ਲਈ ਕੀ ਮਸਲਾ ਇਹਰੋ ਸੜਕ ਦਾ ਮੈਂ ਫੇਰ ਗੱਲ ਕਰਦਾ ਉਹ ਬਾਬਾ ਜੀ ਲੱਗੇ ਕਾਰਸੇ ਵਾਲੇ ਮਹਾਂਪੁਰਸ਼ ਕਿਲਾ ਆਨੰਦਗੜ੍ਹ ਵਾਲੇ ਉਹਦੇ 'ਚ ਸਰਕਾਰ ਨੂੰ ਉਹਨਾਂ ਨਾਲ ਗੱਲਬਾਤ ਕਰਕੇ ਸ਼ਤਾਬਦੀ ਤੱਕ ਇਹਨੂੰ ਸੜਕ ਨੂੰ ਵਧੀਆ ਬਣਾ ਦੇਣਾ ਚਾਹੀਦਾ ਤਾਂ ਕਿ ਜਿਹੜੀ ਸੰਗਤ ਆਉਣੀ ਇੱਥੇ ਵੱਡੀ ਗਿਣਤੀ ਕਿਉਂਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹੀਦੀ ਨੂੰ ਯਾਦ ਕਰਨਾ ਸਿੱਖਾਂ ਤੇ ਵੱਡੀ ਗਿਣਤੀ ਜੁਣਾ ਹੀ ਹੋਣਾ ਪਰ ਸਾਡੇ ਹਿੰਦੂ ਵੀਰਾਂ ਨੇ ਵੀ ਹੋਣਾ ਕਿਉਂਕਿ ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਹੈਗਾ ਵਾ ਕਿ ਗੁਰੂ ਸਾਹਿਬ ਨੇ ਤਿਲਕ ਜੰਜੂ ਦੀ ਰਾਖੀ ਲਈ ਸ਼ਹਾਦਤ ਦਿੱਤੀ ਆ ਜਦੋਂ ਅਸੀਂ ਸਾਰੇ ਭਾਈਚਾਰਿਆਂ ਨੇ ਇੱਥੇ ਇਕੱਠੇ ਹੋਣਾ ਵਾ ਤੇ ਉਹ ਰਾਹ ਤੇ ਵਧੀਆ ਹੀ ਚਾਹੀਦਾ ਨਾ ਤਾਂ ਉਹ ਇਹ ਤਾਂ ਪ੍ਰਸ਼ਾਸਨ ਦਾ ਕੰਮ ਹੈ ਇਹਨੂੰ ਜਲਦੀ ਤੋਂ ਜਲਦੀ ਠੀਕ ਕਰੇ ਸਿੱਖ ਸਾਹਿਬ ਜੀ ਇੱਕ ਵਿਦਵੀਆਂ ਨੂੰ ਲੈ ਕੇ ਵਿਧਾਨ ਸਭਾ ਦੇ ਅੰਦਰ ਦੇ ਵਿੱਚ ਜਿਹੜਾ ਸੋਧ ਕੀਤੀ ਜਾ ਰਹੀ ਹੈ ਉਹਦੇ ਬਾਰੇ ਤੁਸੀਂ ਕੀ ਸੋਚਦੇ ਹੋ ਤੇ ਇਸ ਤਰ੍ਹਾਂ ਦਾ ਕਾਨੂੰਨ ਤੁਹਾਨੂੰ ਲੱਗਦਾ ਹੈ ਕਿ ਧਰਮ ਪਰਿਵਰਤਨ ਦੇ ਉੱਪਰ ਵੀ ਬਣਾਉਣ ਦੀ ਲੋੜ ਹੈ ਸਮੇਂ ਦੀ ਵੜਾ ਦੇਣਾ ਚਾਹੀਦਾ ਧਰਮ ਪਰਿਵਰਤਨ ਤੇ ਵੀ ਜੇ ਕੋਈ ਲਾਲਚ ਜਾਂ ਡਰ ਦੇ ਨਾਲ ਕਰਾਉਂਦਾ ਮਰਜ਼ੀ ਨਾਲ ਕੁਝ ਵੀ ਹੋਵੇ ਉਹ ਤਾਂ ਕੌਣ ਕਹਿੰਨ ਰੋਕ ਸਕਦਾ ਕੋਈ ਗੱਲ ਨਹੀਂ ਰਾਈਟ ਆ ਪਰ ਜਿਹੜਾ ਲਾਲਚ ਆ ਜਾਂ ਡਰਾ ਦੁੱਦੀ ਗੱਲ ਜਿਹੜਾ ਬਿਆਦਮੀਆਂ ਦੀ ਗੱਲ ਆ ਮੈਂ ਰਾਜਪਾਲ ਸਾਹਿਬ ਨਾਲ ਗੱਲ ਕੀਤੀ ਸੀ ਵੀ ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਜਾਗਤ ਜੋਤ ਗੁਰੂ ਮੰਨਦੇ ਆ ਜੀ ਧਰਮ ਗ੍ਰੰਥ ਸਾਰੇ ਸਤਿਕਾਰਯੋਗ ਆ ਦੁਨੀਆ ਦੇ ਸਾਰਿਆਂ ਦਾ ਸਤਿਕਾਰ ਹੋਣਾ ਚਾਹੀਦਾ ਸਾਨੂੰ ਸਾਰਿਆਂ ਦੇ ਧਰਮ ਗ੍ਰੰਥਾਂ ਦਾ ਮਾਣ ਅਦਬ ਰੱਖਣਾ ਚਾਹੀਦਾ ਪਰ ਕਿਉਂਕਿ ਸਿੱਖ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਆ ਇਸ ਕਰਕੇ ਦੁਨੀਆ ਦੇ ਹੋਰ ਕਿਸੇ ਧਰਮ ਗ੍ਰੰਥ ਨੂੰ ਗੁਰੂ ਦਾ ਦਰਜਾ ਨਹੀਂ ਆ ਜਦੋਂ ਗੁਰੂ ਦਾ ਦਰਜਾ ਵਾ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਸਬੰਧ ਚ ਵਿਸ਼ੇਸ਼ ਕਾਨੂੰਨ ਬਣਨੇ ਚਾਹੀਦਾ ਸਖਤ ਸਜ਼ਾਵਾਂ ਲਿਆਜਾਈਆਂ ਪਰ ਪਰ ਉਹਦੇ ਵਿੱਚ ਮੈਂ ਇੱਕ ਹੋਰ ਵੀ ਗੱਲ ਕੀਤੀ ਸੀ ਵੀ ਇਹਦੇ ਵੀ ਆਪਾਂ ਨੂੰ ਜਿੰਨਾ ਆਪਾਂ ਅਗੇ ਲਮਕਾਤਾ ਮਸਲਾ ਇਹਦੇ ਲਈ ਆਪਾਂ ਨੂੰ ਛੇਤੀ ਕਰਨੀ ਚਾਹੀਦੀ ਤਾਂ ਕਿ ਦੇਖੋ ਗੱਲ ਕੀ ਹੁੰਦੀ ਵੀ ਬੇਅਦਬੀ ਕਰਕੇ ਬੰਦਾ 2 ਮਹੀਨੇ ਬਾਅਦ ਬਾਹਰ ਆ ਜਾਂਦਾ ਫਿਰ ਅਗਲੇ ਨੇ ਹੌਸਲੇ ਵਾਧੇ ਵੀ ਹੁੰਦੇ ਤੇ ਕੁਝ ਵੀ ਨਹੀਂ ਆ ਦੇ ਸਖਤ ਕਾਨੂੰਨ ਉਗਾ ਹਾਂ ਮੈਂ ਨਾਲੇ ਗੱਲ ਦਰਉਣਾ ਵੀ ਸਿੱਖਾਂ ਨੂੰ ਗੁਰਦੁਆਰਿਆਂ 'ਚ ਪਹਿਰੇਦਾਰੀ ਕਰਨੀ ਚਾਹੀਦੀ ਉਹ ਸਾਡਾ ਫਰਜ਼ ਹੈ ਉਹ ਸਰਕਾਰ ਨੇ ਥੋੜਾ ਕਰਨੀ ਆ ਸਾਨੂੰ ਵੀ ਆਪਣੇ ਫਰਜ਼ ਇੱਥੇ ਕਰਨੇ ਚਾਹੀਦੇ ਪਰ ਸਰਕਾਰ ਨੂੰ ਸਖਤ ਕਾਨੂੰਨ ਲਿਆਉਣਾ ਚਾਹੀਦਾ ਵਿਸ਼ੇਸ਼ ਕਾਨੂੰਨ ਸਿਰਫ ਗੁਰੂਗ੍ਰੰਥ ਸਾਹਿਬ ਦੀ ਬੇਅਦਬੀ ਦੇ ਉੱਤੇ ਜਿਹੜਾ ਇਹ ਕਾਨੂੰਨ ਦੇ ਵਿੱਚ ਸ਼ੋਧ ਕਰਨ ਦਾ ਹੱਕ ਹੈ ਉਹ ਕੇਂਦਰ ਸਰਕਾਰ ਦੇ ਕੋਲ ਹੈ ਪੰਜਾਬ ਸਰਕਾਰ ਇੱਕ ਰਿਕਮੈਂਡ ਕਰਕੇ ਜਿਹੜਾ ਕੇਂਦਰ ਨੂੰ ਭੇਜ ਸਕਦੀ ਹੈ ਪਹਿਲਾਂ ਵੀ ਦੋ ਵਾਰ ਇੱਕ ਹਰ ਕਾਲੀ ਕਾਲ ਦੀ ਸਰਕਾਰ ਦੇ ਵੇਲੇ ਭਾਵੇਂ ਸਾਉਂਦੇ ਵੱਲੋਂ ਤੇ ਦੂਜੀ ਵਾਰ ਜਿਹੜਾ ਹੈ ਕੈਪਟਨ ਅਮਰਿੰਦਰ ਸਿੰਘ ਵੀ ਸਰਕਾਰ ਕੋਲੇ ਕੋਸ਼ਿਸ਼ ਕੀਤੀ ਜੀ ਲੇਕਿਨ ਸੈਂਟਰ ਜਿਹੜਾ ਉਹਨੂੰ ਕਿਤੇ ਨਾ ਕਿਤੇ ਰੋਕ ਦਿੰਦਾ ਹੈ ਉਹਦੇ ਬਾਰੇ ਕੀ ਕਹਿੰਦੇ ਕੋਸ ਰਾਜਪਾਲ ਸਾਹਿਬ ਅੱਜ ਆਏ ਇੱਥੇ ਇਹ ਪੰਜਾਬ ਨੂੰ ਵੀ ਰਿਪਰੈਜ਼ੈਂਟ ਕਰਦੇ ਸੈਂਟਰ ਤੋਂ ਹੀ ਨੇ ਔਰ ਉਹਨਾਂ ਦੇ ਨਾਲੇ ਗੱਲਬਾਤ ਹੋਈ ਆ ਮੈਨੂੰ ਲੱਗਦਾ ਕਿ ਸੈਂਟਰ ਨੂੰ ਵੀ ਇਹਦੇ ਵਿੱਚ ਸਗੋਂ ਪਹਿਲ ਕਦਮੀ ਕਰਨੀ ਚਾਹੀਦੀ ਜੀ ਕਿਉਂਕਿ ਸਿੱਖ ਜਿਹੜੇ ਆ ਇਸ ਦੇਸ਼ ਦੀ ਖੂਬਸੂਰਤੀ ਆ ਤੇ ਗੁਰੂ ਗ੍ਰੰਥ ਸਾਹਿਬ ਦੇ ਬਾਰੇ ਤੁਹਾਨੂੰ ਵੀ ਪਤਾ ਵੀ ਜੰਗ ਯੋਧ ਵੀ ਹੁੰਦੇ ਰਹਿ ਤੇ ਜਿੰਨੇ ਵੀ ਸਾਡੇ ਸਿੱਖ ਫੌਜੀ ਲੜਦੇ ਆ ਗੁਰੂ ਗ੍ਰੰਥ ਸਾਹਿਬ ਨੂੰ ਨਮਸਕਾਰ ਕਰਕੇ ਪਾਠ ਕਰਕੇ ਉਹ ਗੁਰੂ ਗ੍ਰੰਥ ਸਾਹਿਬ ਸਪਿਰਟ ਪੈਦਾ ਕਰਦਾ ਅਗਾਹਾਂ ਕੋ ਤਰਾਂ ਇਸ ਕਰਕੇ ਸਰਕਾਰ ਨੂੰ ਵੀ ਚਾਹੀਦਾ ਵੀ ਸਿੱਖਾਂ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਆ ਸੈਂਟਰ ਨੂੰ ਵੀ ਇਹ ਚਾਹੀਦਾ ਕਿ ਜੋ ਵੀ ਕਾਨੂੰਨ ਆ ਵਿਸ਼ੇਸ਼ ਕਾਨੂੰਨ ਗੁਰੂ ਗ੍ਰੰਥ ਸਾਹਿਬ ਦੀ ਬੇਦਬੀ ਦੇ ਸਬੰਧ ਚ ਬਣਦਾ ਵਾ ਤੇ ਸਭ ਨੂੰ ਮੰਨਣਾ ਚਾਹੀਦਾ ਜੇ ਅੱਧੀਆਂ ਸੋਧਾਂ ਦੇ ਵਿੱਚ ਕੁਝ ਵਿਸ਼ੇਸ਼ ਸਿੱਖ ਧਰਮ ਦੇ ਲਈ ਜਾਂ ਗੁਰੂ ਗ੍ਰੰਥ ਸਾਹਿਬ ਲਈ ਨਹੀਂ ਕੋਈ ਪ੍ਰੋਵੀਜ਼ਨ ਰੱਖੀ ਜਾਂਦੀ ਤਾਂ ਤੁਸੀਂ ਰਿਜੈਕਟ ਕਰੋਗੇ ਜਿਹੜੀਆਂ ਸੋਧ ਦੀ ਪਹਿਲਾਂ ਦੇਖਦੇ ਲੋਕ ਕੀ ਕਰਦੇ ਨੇ ਕਿਉਂਕਿ ਇਸ ਤਰ੍ਹਾਂ ਦਾ ਕੁਝ ਨਹੀਂ ਹੈ ਜੋ ਅਜੰਡਾ ਸਾਹਮਣੇ ਹੈ ਅਜੇ ਅਜੇ ਦੇਖੋ ਅਜੇ ਤਾਂ ਕੋਈ ਡਿਟੇਲ ਨਹੀਂ ਹਾਂ ਇਥੋਂ ਦਾ ਆਵਾਮ ਕੀ ਚਾਹੁੰਦਾ ਪਰ ਗੱਲ ਗੱਲੇ ਸਿੱਖਾਂ ਦੀ ਨਹੀਂ ਆ ਤੁਸੀਂ ਇਥੋਂ ਦੇ ਹਿੰਦੂ ਮੀਰਾ ਨੂੰ ਬੁਝ ਲੋ ਉਹ ਵੀ ਕਹਿਣਗੇ ਕਿਉਂਕਿ ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਨਮਸਕਾਰ ਕਰਦੇ ਸਾਰੇ ਕਰਦੇ ਇ ਆਪਾਂ ਸਾਰੇ ਦਿਨ ਇਤਿਹਾਰ ਗੁਰੂ ਗ੍ਰੰਥ ਸਾਹਿਬ ਦੇ ਜਦੋਂ ਕੋਈ ਆਉਂਦਾ ਵਾ ਸਾਡਾ ਗੁਰਪੁਰਬ ਆਪਾਂ ਮਨਾਉਨੇ ਆ ਇਹ ਕਰਕੇ ਇਥੋਂ ਦਾ ਸਾਰਾ ਹੀ ਆਵਾਮ ਇਹ ਚਾਹੁੰਦਾ ਵੀ ਗੁਰੂ ਗ੍ਰੰਥ ਸਾਹਿਬ ਦੀ ਬਿਰਬੀ ਦੇ ਸਬੰਧ ਵਿੱਚ ਵਿਸ਼ੇਸ਼ ਕਾਨੂੰਨ ਬਣੇ ਤੇ ਆਵਾਮ ਦੀ ਜਿਹੜੀ ਆਵਾਜ਼ ਆ ਜਨਤਾ ਦੀ ਆਵਾਜ਼ ਆ ਰੱਬ ਦੀ ਆਵਾਜ਼ ਆ ਤੇ ਉਹ ਸਰਕਾਰਾਂ ਨੂੰ ਸੁਣਨੀ ਚਾਹੀਦੀ ਆ ਸਰਕਾਰਾਂ ਕਿਉਂਕਿ ਲੋਕਾਂ ਨੂੰ ਜਵਾਬ ਦੇਣ ਸਿੰਘ ਸਾਹਿਬ ਜਿਹੜਾ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਜਿਹੜੇ ਆਗੂ ਨੇ ਐਮ ਲੈਨੋਨ ਨੂੰ ਜਿਹੜੀਆਂ ਕਾਪੀਆਂ ਮਿਲੀਆਂ ਨੇ ਉਹਦੇ ਵਿੱਚ ਇਸ ਤਰ੍ਹਾਂ ਦਾ ਕੁਝ ਨਹੀਂ ਹੈ ਕਿ ਸਿੱਖ ਧਰਮ ਦੇ ਲਈ ਜਾਂ ਗੁਰੂ ਗ੍ਰੰਥ ਸਾਹਿਬ ਲਈ ਅਲੱਗ ਕਾਨੂੰਨ ਬਣਾਇਆ ਜਾਵੇ ਜੇ ਨਹੀਂ ਇਸ ਤਰ੍ਹਾਂ ਦਾ ਕੁਝ ਆਉਂਦਾ ਤਾਂ ਤੁਸੀਂ ਪਹਿਲਾਂ ਦੇਖ ਲੈਣਾ ਚਾਹੀਦਾ ਦੇਖ ਲੈਣਾ ਚਾਹੀਦਾ ਭਾਜੀ ਜਿੰਨਾ ਚਿਰ ਤੱਕ ਆਉਂਦੀ ਨਹੀਂ ਗੱਲ ਸਾਹਮਣੇ ਉਸ ਤੋਂ ਬਾਅਦ ਆਪਾਂ ਉਹਤੇ ਕੋਈ ਪ੍ਰਤੀਕਰਮ ਨਹੀਂ ਲਿਖੀ ਬਾਦ ਦੀ ਸੁਖਬੀਰ ਬਾਦਲ ਨੂੰ ਜਿਹੜਾ ਹੈ ਪਟਨਾ ਸਾਹਿਬ ਤੋਂ ਜਿਹੜਾ ਉਹ ਟਿਕਣਾ ਦਾ ਜੀ ਕੁਝ ਬਸ ਔਟ ਆਉਟ ਹੋ ਦੇ ਬਿਲਕੁਲ ਪਰ ਲੱਗਦਾ ਕਿ ਸਪੈਸ਼ਲ ਮੰਗ ਵੀ ਅਕਾਲ ਤਖਤ ਸਾਹਿਬ ਕੋਈ ਇਸ ਤਰ੍ਹਾਂ ਦਾ ਕੋਈ ਹੁਕਮਨਾਮਾ ਜਿਹੜਾ ਸਿਰਫ ਤੇ ਸਿਰਫ ਅਕਾਲ ਤਖਤ ਸਾਹਿਬ ਤੋਂ ਜਾਰੀ ਹੋ ਸਕਦਾ ਮੈਂ 500% ਕਹਿੰਦਾ ਨਹੀਂ ਸਾਰੇ ਤਖਤ ਸਤਕਾਰ ਜੋਗਾ ਪੰਜ ਦੇ ਪੰਜ ਹੀ ਸਰਵੋੱਚ ਸ੍ਰੀ ਅਕਾਲ ਤਖਤ ਸਾਹਿਬ ਪਰ ਸਾਰੇ ਤਖਤ ਗੁਰੂ ਦੇ ਆ ਨਹੀਂ ਕਲੈਰਟੀ ਨਹੀਂ ਹੋ ਰਹੀ ਵੀ ਹੁਕਮਨਾਮਾ ਜਾਰੀ ਸਿਰਫ ਤੇ ਸਿਰਫ ਉਸ ਸ੍ਰੀ ਅਕਾਲ ਤਖਤ ਸਾਹਿਬ ਜਿਹੜੇ ਲੋਕਲ ਮਸਲੇ ਸਥਾਨਕ ਜੀ ਉਹ ਹਰ ਤਖਤ ਆਪਣੇ ਸਥਾਨਕ ਮਸਲੇ ਦੇਖ ਸਕਦਾ ਜੀ ਉਹ ਕੋਈ ਗੱਲ ਨਹੀਂ ਸਥਾਨਕ ਮਸਲੇ ਦੇਖ ਸਰੋ। ਇਹ ਸੁਖਵੀਰ ਬਾਦਲ ਦਾ ਸਥਾਨਕ ਹੈ ਮਸਲਾ ਜਾਂ ਤੁਹਾਨੂੰ ਲੱਗਦਾ ਕੌਮੀ ਮਸਲਾ ਜੀ। ਦੇਖੋ ਗੱਲ ਜਿਹੜੀ ਸੁਖਵੀਰ ਬਾਦਲ ਵਾਲੀ ਦਾ ਹੋਰ ਗੱਲਾਂ ਚੱਲ ਰਹੀਆਂ। ਔਰ ਮੈਨੂੰ 500% ਯਕੀਨ ਆ ਆਪਾਂ ਸੱਚੇ ਪਾਤਸ਼ਾਹ ਦੇ ਘਰੇ ਬੈਠੇ ਆ। ਸਭ ਕੁਝ ਠੀਕ ਹੋ ਜਾਣਾ। ਔਰ ਬਹੁਤ ਜਲਦੀ ਹੋ। ਸੱਚੇ ਪਾਤਸ਼ਾਹ। ਉਹ ਗੁਰੂ ਦੀ ਬਖਸ਼ਿਸ਼ ਆ ਨਾ ਆਪਣੇ ਤੇ ਵੀ। ਹਰ ਇੱਕ ਨੂੰ ਤਲਾਵੇ ਚਲਾਓ। ਉਹ ਤਖਤ ਸਾਡਾ ਹੀ ਆ। ਉਹ ਸਿੰਘ ਵੀ ਉੱਥੇ ਸਾਡਾ ਹੀ ਆ। ਸਾਰੀਆਂ ਸੰਪਰਦਾਵਾਂ ਸਿੱਖਾਂ ਦੀਆਂ ਹੀ ਇੱਥੇ ਆਹੀਂ ਸਾਰੇ ਆਪਸ ਦੇ ਵਿੱਚ ਗੁਰਸਿੱਖਾਂ ਇੱਕੋ ਪਿਆਰ ਗੁਰਮਿੱਤਾ ਪੁੱਤਾਂ ਭਾਈਆਂ ਅਹੀਂ ਆਪਸ ਵਿੱਚ ਗੁਰ ਭਾਈਆਂ ਤਾਂ ਕੋਈ ਗੱਲ ਹੀ ਨਹੀਂ ਐ ਫਿਰ ਕਿਹੜੀ ਗੱਲ ਐ ਛੋਟੀਆਂ ਗੱਲਾਂ ਜਿਹੜੀਆਂ ਤੁਸੀਂ ਸਿੰਘ ਸਾਹਿਬ ਜਿੱਦੀਆਂ ਗੱਲਾਂ ਦੇ ਕਿਤੇ ਇੱਕ ਤੋਂ ਗੱਲ ਗਈ ਐ ਵੀ ਆਪਸੇ ਮਤ ਭੇਜੋ ਸਾਰੇ ਕੋਈ ਕੁਝ ਨਹੀਂ ਹੈਗਾ ਜਿੱਦਾਂ